ਅੱਲਾਹ ਪਾਕ ਦੀ ਰਹਿਮਤ ਸਦਕਾ ਅੱਜ ਇਸ ਦੁੱਖ ਦੀ ਘੜੀ ਵਿੱਚ ਪਹੁੰਚੇ ਹੋਏ ਤਮਾਮ ਹਾਜ਼ਰੀਨ, ਦੂਰਿਓਂ ਨੇੜਿਓਂ ਆਏ ਹੋਏ ਜਿੰਨੇ ਵੀ ਸਾਡੇ ਭੈਣ ਭਾਈ ਨੇ, ਤੁਹਾਡਾ ਸਭ ਦਾ ਆਉਣਾ ਅੱਲਾਹ ਰੱਬੁਲ ਇੱਜ਼ਤ ਕਬੂਲ ਫਰਮਾਵੇ।
ਆਮੀਨ।
ਬੱਚੇ, ਬਜ਼ੁਰਗ, ਔਰਤਾਂ, ਭੈਣਾਂ, ਮੇਰੀਆਂ ਧੀਆਂ, ਮੇਰੇ ਬੱਚੇ, ਜਿੱਥੋਂ ਜਿੱਥੋਂ ਵੀ ਤੁਸੀਂ ਪਹੁੰਚੇ ਹੋ ਆਪਣੇ ਅੱਜ ਦੀ ਬਿਜ਼ੀ ਲਾਈਫ ਦੇ ਅੰਦਰ ਆਪਣੇ ਕਾਰੋਬਾਰ ਨੂੰ ਗਾਂਹ ਪਿਛਾਂਹ ਕਰਕੇ ਇਸ ਦੁੱਖ ਦੀ ਘੜੀ ਵਿੱਚ ਤੁਸੀਂ ਚੱਲ ਕੇ ਆਏ ਹੋ। ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ ਔਰ ਇਹਦਾ ਅਜਰ ਅੱਲਾਹ ਰੱਬੁਲ ਇੱਜ਼ਤ ਸਭ ਨੂੰ ਨਸੀਬ ਫਰਮਾਵੇ। ਔਰ ਜਿਸ ਮਕਸਦ ਲਈ ਅਸੀਂ ਇਕੱਠੇ ਹੋਏ ਹਾਂ ਕਿ ਉਹ ਮਰਹੂਮ ਰੂਹ, ਉਹ ਵਿਛੜੀ ਹੋਈ ਰੂਹ ਕਿ ਸਾਡੇ ਆਉਣ ਸਦਕਾ, ਸਾਡੇ 10 ਮਿੰਟ ਉਸ ਰੱਬ ਤਾਲਾ ਦੇ ਅੱਗੇ ਜੋਦੜੀ ਸਦਕਾ ਉਸ ਵਿਛੜੀ ਰੂਹ ਨੂੰ ਜਿਹੜਾ ਉਹਦਾ ਅਸਲ ਮੁਕਾਮ ਹੈ, ਜੰਨਤੁਲ ਫਿਰਦੌਸ ਚ ਅੱਲਾ ਜਗ੍ਹਾ ਨਸੀਬ ਫਰਮਾ ਦੇ। ਕੋਸ਼ਿਸ਼ ਕਰਿਓ ਜਿੰਨੀ ਦੇਰ ਵੀ ਰੱਬ ਤਾਲਾ ਕੋਈ ਨੂਰਾਨੀ ਗੱਲ ਜ਼ੁਬਾਨ ਚੋਂ ਕਹਿਲਾ ਦੇ ਕਿ ਕਹਿਣ ਵਾਲਾ ਵੀ ਮੁਹਤਾਜ ਹੈ, ਸੁਣਨ ਵਾਲਾ ਵੀ ਮੁਹਤਾਜ ਹੈ। ਥੋੜੀ ਦੇਰ ਆਪਾਂ ਰੱਬ ਘਰ ਦੀ ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ ਇਨਸ਼ਾਅੱਲਾ ਮੌਲਵੀ ਸਾਹਿਬ ਦੁਆ ਕਰਨਗੇ। ਗੱਲਾਂ ਕੀ ਹੈ? ਅਸਲ ਤੇ ਇੱਕ ਸਬਕ ਹੈ। ਸਬਕ ਇਹ ਹੈ ਕਿ ਜਦੋਂ ਵੀ ਮੌਤ ਆਉਂਦੀ ਹੈ ਨਾ, ਮੌਤ ਨੂੰ ਕੋਈ ਰੋਕ ਨਹੀਂ ਸਕਦਾ, ਰੋਕ ਨਹੀਂ ਸਕਦਾ। ਔਰ ਜਦੋਂ ਵੀ ਮੌਤ ਆਉਂਦੀ ਹੈ, ਸੁਨੇਹਾ ਦੇ ਕੇ ਜਾਂਦੀ ਹੈ ਕਿ ਤੇਰੇ ਰੋਣ ਨਾਲ, ਤੇਰੇ ਧੋਣ ਨਾਲ, ਤੇਰੇ ਚੀਕਾਂ ਮਾਰਨ ਨਾਲ ਮੈਂ ਟਲਣਾ ਨਹੀਂ। ਮੈਂ ਇਸ ਘਰ ਵਿੱਚ, ਇਸ ਬਸਤੀ ਵਿੱਚ, ਇਸ ਮਹੱਲੇ ਵਿੱਚ, ਇਸ ਪਿੰਡ ਵਿੱਚ ਵਾਰ-ਵਾਰ ਆਉਂਗੀ। ਸਾਡੇ ਰੋਣ ਧੋਣ ਤੇ ਉਹ ਟਲ ਨਹੀਂ ਲੱਗੀ। ਅਸੀਂ ਜਿੰਨੇ ਵੀ ਇੱਥੇ ਬੈਠੇ ਹਾਂ, ਜਿੰਨੇ ਵੀ ਇੱਥੇ ਬੈਠੇ ਹਾਂ, ਹਰ ਅੱਖ ਨਮ ਹੈ, ਗਮਗੀਨ ਹੈ। ਕੋਈ ਆਪਣੇ ਮਾਂ-ਬਾਪ ਨੂੰ ਖੋਈ ਬੈਠਾ ਹੈ, ਕੋਈ ਆਪਣੀ ਭੈਣ ਨੂੰ ਖੋਈ ਬੈਠਾ ਹੈ, ਕੋਈ ਆਪਣੇ ਸ਼ੌਹਰ ਨੂੰ ਗਵਾਈ ਬੈਠਾ ਹੈ, ਕੋਈ ਆਪਣੇ ਪੁੱਤ ਨੂੰ ਗਵਾਈ ਬੈਠਾ ਹੈ।
ਕਿ ਸਭ ਦੇ ਦੁੱਖ ਹਰੇ ਹੋ ਜਾਂਦੇ। ਅਸੀਂ ਇਨਸਾਨ ਹਾਂ, ਅਸੀਂ ਕਮਜ਼ੋਰ ਹਾਂ। ਸਾਡੇ ਘਰਾਂ ਵਿੱਚ ਨਾ ਇਤਫਾਕੀਆਂ, ਲੜਾਈਆਂ, ਝਗੜੇ, ਬਹੁਤ ਕੁਝ ਚੱਲਦਾ ਕਿ ਅਸੀਂ ਕਮਜ਼ੋਰ ਹਾਂ। ਹਾਂ, ਕਿ ਸਮਾਂ ਐਸਾ ਆਇਆ ਪਿਆ, ਪਰ ਅੱਜ ਤੋਂ ਸੈਂਕੜਿਆਂ ਬਰਸ ਪਹਿਲਾਂ ਸਾਡੇ ਬਜ਼ੁਰਗਾਂ ਨੇ ਗੱਲਾਂ ਫਰਮਾਤੀਆਂ। ਸ਼ੇਖ ਫਰੀਦ ਰਹਿਮਤੁੱਲਾਹ ਅਲੈਹ ਨੇ ਫਰਮਾਇਆ ਕਿ ਮੈਂ ਜਾਣਿਆ ਦੁੱਖ ਮੁਝਕੋ ਦੁਖੀ ਸਵਾਇਆ ਜੱਗ, ਉੱਤੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ, ਫਰੀਦਾ ਘਰ ਘਰ ਇਹੋ। ਕੋਈ ਇਹ ਨਾ ਸਮਝੇ ਕਿ ਮੈਂ ਦੁਖੀ ਹਾਂ, ਅਸੀਂ ਸਾਰੇ ਦੁਖੀ ਹਾਂ। ਕਿਸੇ ਨੂੰ ਘੱਟ ਦੁੱਖ ਹੈ, ਕਿਸੇ ਨੂੰ ਜ਼ਿਆਦਾ ਦੁੱਖ ਹੈ, ਦੁਖੀ ਅਸੀਂ ਸਾਰੇ ਹੀ ਹਾਂ, ਪਰ ਉਹਦੀ ਰਜ਼ਾ ਵਿੱਚ ਰਹਿਣਾ ਅਸੀਂ। ਹਾਂ, ਕਿ ਮਲਿਕੁਲ ਮੌਤ ਦਾ ਫਰਮਾਨ ਹੈ, ਮੌਤ ਦਾ ਫਰਿਸ਼ਤੇ ਦਾ ਫਰਮਾਨ ਹੈ ਕਿ ਤਾ ਕਿਆਮਤ ਮੈਂ ਆਉਂਦਾ ਰਹੂੰਗਾ ਤੇ ਬੰਦਿਆ ਮੈਂ ਤੈਨੂੰ ਛੱਡਣਾ ਨਹੀਂ। ਕਿ ਅਸਲ ਮਕਸਦ ਤਾਂ ਉਹਦੀ ਬੰਦਗੀ ਦਾ ਹੈ, ਅਸਲ ਮਕਸਦ ਤਾਂ ਉਹਦੀ ਬੰਦਗੀ ਦਾ ਹੈ। ਕਿ ਮੌਤ ਅੱਗੇ ਤਾਂ ਕਿਸੇ ਦੀ ਜਾ ਕੋਈ ਨਾ, ਜਿਹਨੂੰ ਜੀ ਚਾਹੇ ਉਹਨੂੰ ਨੱਪ ਲੈਂਦੀ, ਇਹਨੂੰ ਤੀਰ ਤਲਵਾਰ ਦੀ ਲੋੜ ਕੋਈ ਨਾ, ਸ਼ਾਖਾਂ ਨਾਲ ਇਹ ਸਿਰਾਂ ਨੂੰ ਕੱਪ ਲੈਂਦੀ। ਮੌਤ ਮਾਲਾ ਚ ਗਿਣਤੀ ਨਾ ਵਰੇ ਹੁੰਦੇ, ਹਰ ਉਮਰ ਦਾ ਮੱਕੂ ਇਹ ਠੱਪ ਲੈਂਦੀ। ਵੇਂਦੀ ਨਹੀਂ ਇਹ ਬੇਵਾ ਯਤੀਮ ਬੱਚੇ, ਜਿਹਨੂੰ ਜੀ ਚਾਹੇ ਉਹਨੂੰ ਨੱਪ ਲੈਂਦੀ, ਜਿਹਨੂੰ ਜੀ ਚਾਹੇ ਉਹਨੂੰ ਨੱਪ। ਸਾਡੀ ਕੋਈ ਦੁਆ ਅਰਜ਼ੋਈ ਓਦੜੀ ਨਹੀਂ ਚੱਲਦੀ ਵੀ ਯਾ ਅੱਲਾ ਇਹਦਾ ਪਿੱਛੇ ਕੋਈ ਨਹੀਂ, ਯਾ ਅੱਲਾ ਇਹ ਬੱਚਾ ਹੈ, ਯਾ ਅੱਲਾ ਇਹ ਬਜ਼ੁਰਗ ਹੈ। ਮੌਤ ਕਿਸੇ ਦੀ ਸੁਣਦੀ ਹੈ? ਨਹੀਂ ਸੁਣਦੀ। ਉੱਥੇ ਸਿਰਫ ਔਰ ਸਿਰਫ ਸਬਰ ਹੈ, ਸਿਰਫ ਸਬਰ, ਕਿ ਉਹਦੀ ਰਜ਼ਾ ਵਿੱਚ ਰਾਜ਼ੀ ਰਹਿਣਾ। ਔਰ ਰਜ਼ਾ ਇਹ ਹੈ ਕਿ ਮੇਰੇ ਰੱਬ ਤਾਲਾ ਦਾ ਫਰਮਾਨ ਹੈ ਕਿ ਬੰਦਿਆ ਮੈਂ ਤੈਨੂੰ ਜ਼ਿੰਦਗੀ ਕਿਸ ਲਈ ਦਿੱਤੀ ਹੈ? ਸਿਰਫ ਔਰ ਸਿਰਫ ਬੰਦਗੀ ਲਈ। ਕੁਰਾਨ ਪਾਕ ਦਾ ਫਰਮਾਨ ਹੈ, ਫੈਸਲਾ ਹੈ ਕਿ ਰੱਬ ਤਾਲਾ ਨੇ ਫਰਮਾਇਆ ਕਿ ਮੈਂ ਇਨਸਾਨ ਔਰ ਜਿੰਨਾਤ ਨੂੰ ਮਹਿਜ਼ ਆਪਣੀ ਇਬਾਦਤ ਲਈ ਪੈਦਾ ਕੀਤਾ ਹੈ। ਰੋਜ਼ੀ ਕਮਾਉਣਾ ਮੇਰਾ ਮਕਸਦ ਨਹੀਂ ਹੈ। ਇਹ ਤਾਂ ਅਸੀਂ ਐਵੇਂ ਦੁਨਿਆਵੀ ਚੱਕਰਾਂ 'ਚ ਪੈ ਕੇ ਰੋਜ਼ੀ ਦੇ ਚੱਕਰਾਂ 'ਚ ਉਹਨੂੰ ਰੋਜ਼ੀ ਦੇਣ ਵਾਲੇ ਨੂੰ ਭੁੱਲੇ ਬੈਠੇ। ਰੋਜ਼ੀ ਦੇਣ ਵਾਲਾ ਤਾਂ ਉਹ ਆਪ ਹੀ ਹੈ, ਅਸਲ ਮਕਸਦ ਤਾਂ ਬੰਦਗੀ ਦਾ। ਉਹਨੇ ਪੈਦਾ ਹੀ ਸਾਨੂੰ ਇਸੇ ਕਰਕੇ ਕੀਤਾ। ਜਿੰਨੇ ਈਮਾਨ ਵਾਲੇ ਬੈਠੇ ਆ ਆਪਣੀ ਜ਼ਿੰਦਗੀ ਦੇ ਅੰਦਰ, ਜਿੰਨੇ ਕਲਮਾ ਗੋ ਬੈਠੇ ਨੇ, ਉਹ ਆਪਣੀ ਜ਼ਿੰਦਗੀਆਂ ਦੇ ਅੰਦਰ ਕਲਮਾ ਪੜ੍ਹਨ ਤੋਂ ਬਾਅਦ ਨਮਾਜ਼ਾਂ ਨੂੰ ਉਤਾਰਨ, ਰੋਜ਼ੇ, ਜ਼ਕਾਤ, ਹਜ। ਇਹ ਗੱਲਾਂ ਅੱਜ ਦੇ ਦੌਰ 'ਚ ਸਾਨੂੰ ਮਜ਼ਾਕ ਲੱਗਦੀਆਂ ਨੇ, ਹਾਏ ਹਾਏ ਤਮਾਸ਼ਾ ਲੱਗਦੀਆਂ ਨੇ, ਪਰ ਤੁਹਾਡੇ ਸਾਹਮਣੇ ਜਿਹੜੇ ਚਿੱਟੇ ਪਾ ਪਾ ਬੈਠੇ ਆ ਨਾ, ਕਿਸੇ ਜ਼ਮਾਨੇ 'ਚ ਇਹਨਾਂ ਨੇ ਵੀ ਪੈਪੇ, ਨਿਊਰੋਮਾਰਕ ਤੇ ਅਬਤੰਬਰ ਦੀਆਂ ਜੀਨਾਂ ਪਾ ਪਾ ਛੱਡਤੀਆਂ ਨੇ ਕਿ ਹੱਦ ਟੱਪੇ ਤੋਂ ਔਲੀਆ, ਬੇਹੱਦ ਟੱਪੇ ਪੀਰ, ਹੱਦ ਬੇਹੱਦ ਜੋ ਦੋਨੋਂ ਟੱਪੇ ਉਸ ਦਾ ਨਾਮ ਫਕੀਰ। ਇਹ ਐਵੇਂ ਨਹੀਂ ਚਿੱਟੇ ਮਿਲੇ ਹੋਏ, ਇਹ ਉਹਨੇ ਜੀਨਾਂ ਕੋਟ ਪੈਂਟ ਲਵਾ ਕੇ ਨਾ, ਜਿਹੜੇ ਅੱਜ ਤੋਂ 30-30 ਸਾਲ ਪਹਿਲਾਂ ਪਰਫਿਊਮ ਮਹਿੰਗੇ ਲਾਉਂਦੇ ਹੁੰਦੇ ਸੀ, ਅੱਜ ਫਿਰਦੇ ਉੱਚੀਆਂ ਸਲਵਾਰਾਂ ਪਾਈ। ਕਿ ਇਹ ਹੱਕ ਸੱਚ ਹੈ ਜਿੰਨੇ ਮਰਜ਼ੀ ਤੂੰ ਕੋਟ ਪੈਂਟ ਪਾ ਲੈ, ਜਿੰਨੀਆਂ ਮਰਜ਼ੀ ਫਲਾਈਟਾਂ ਚ ਉੱਡ ਲੈ, ਜਦੋਂ ਮਲਿਕੁਲ ਮੌਤ ਆ ਗਿਆ ਨਾ, ਜਦੋਂ ਉਹਦੀ ਫਲਾਈਟ ਆ ਗਈ, ਪੁੱਤਰਾ ਫਿਰ ਬਚ ਨਹੀਂ ਸਕਦਾ। ਬਚ ਸਕਦਾ ਕੋਈ? ਕੋਈ ਨਹੀਂ ਬਚ ਸਕਦਾ। ਇਸ ਕਰਕੇ ਅਹਿਦ ਕਰਕੇ ਜਾਓ, ਇਹਨੂੰ ਕੋਈ ਰਸਮ ਸਮਝ ਕੇ ਨਾ ਜਾਇਓ ਇੱਥੋਂ। ਹਾਂ, ਕੌੜੀਆਂ ਤੇ ਸੱਚੀਆਂ ਗੱਲਾਂ ਕਹਿਣ ਲੱਗੇ ਆ। ਫਕੀਰੀ ਬਖਸ਼ੀ ਹੋਈ ਆ ਮੌਲਾ ਨੇ, ਕਹੇ ਬਿਨਾਂ ਰਿਹਾ ਨਹੀਂ ਜਾਂਦਾ ਕਿ ਜਦੋਂ ਮੌਤ ਦਾ ਸੁਨੇਹਾ ਆਉਂਦਾ ਨਾ, ਮੌਤ ਦਾ ਸੁਨੇਹਾ ਆਉਂਦਾ, ਸਾਨੂੰ ਭੱਜਣਾ ਪੈ ਜਾਂਦਾ। ਮੇਰਾ ਸੂਟ ਪ੍ਰੈਸ ਕਰਦੀ, ਜਨਾਨੀ ਪੁੱਛਦੀ ਮੈਂ ਕਿਹੜਾ ਪਾ ਕੇ ਜਾਵਾਂ, ਵਧੀਆ ਤੋਂ ਵਧੀਆ ਸੂਟ ਦੇ ਦੀ, ਫਲਾਨੀ ਵੀ ਆਉਣੀ ਹੈ, ਢੀਕੜੀ ਵੀ ਆਉਣੀ ਹੈ, ਫੋਨਾਂ ਕਰ ਕਰਕੇ ਪੁੱਛਦੇ ਆ ਤੂੰ ਕਿਹੜਾ ਪਾਉਣਾ, ਮੈਂ ਕਿਹੜਾ। ਤੇ ਜਿਹਦੇ ਅੱਗ ਲੱਗੀ ਹੁੰਦੀ ਹੈ ਨਾ, ਉਹਨੂੰ ਕੁਝ ਨਹੀਂ ਸੋਚਦਾ ਕਿਹੜਾ ਪਾਇਆ। ਸਾਨੂੰ ਤਾਂ ਫਿਰ ਆਈ ਆ ਨਾ, ਮਟਰ ਪਨੀਰ 'ਚ ਨੂਣ ਘੱਟ ਸੀ, ਦਾਲਾਂ 'ਚ ਘੱਟ ਸੀ ਨੂਣ, ਚਾਹ 'ਚ ਮਿੱਠਾ ਪੱਤੀ ਘੱਟ ਸੀ। ਸੱਚ ਆ ਕਿ ਨਹੀਂ ਦੱਸਿਓ?
ਸਹੀ ਗੱਲ ਹੈ, ਸਹੀ ਹੈ।
ਦਿਲੋਂ ਦਿਲੋਂ ਦੁਆ ਦੇ ਕੇ ਜਾਇਓ ਉਸ ਵਿਛੜੀ ਰੂਹ ਨੂੰ, ਦਿਲੋਂ ਦੁਆ ਦੇ ਕੇ ਜਾਇਓ। ਪਤਾ ਨਹੀਂ ਕਿਹਦੇ ਰੋਣੇ ਧੋਣੇ ਸਦਕਾ, ਕਿਹਦੇ ਸਫ਼ਰ ਸਦਕਾ ਤੁਸੀਂ ਦੂਰੋਂ ਆਏ ਹੋ ਚੱਲ ਕੇ, ਤੁਹਾਡੇ ਹੱਥ ਚੱਕੇ ਹੋਏ, ਆਏ ਹਾਏ, ਉਸ ਰੂਹ ਦੀ ਬਖਸ਼ਿਸ਼ ਹੋਈ। ਅੱਲਾਹ ਬੜਾ ਰਹੀਮ ਹੈ, ਕਰੀਮ।
ਨਸੀਬ ਕਰੇ।
ਅਸੀਂ ਉਹਦੇ ਮੂਹਰੇ ਦੁਆ, ਤੁਹਾਡੇ ਦੋ ਕਦਮ ਚੱਲਣ ਤੇ, ਤੁਹਾਡੇ ਗਰਮੀ ਚ ਆਉਣ ਤੇ, ਤੁਸੀਂ ਸਾਰੇ ਆਪਣੇ ਕੰਮ ਗਾਂਹ ਪਿਛਾਂਹ ਕਰਕੇ ਆਏ। ਆਪਾਂ ਰਹਿਣਾ ਨਹੀਂ ਕਿਸੇ ਨੇ ਇੱਥੇ, ਰਹਿਣਾ ਨਹੀਂ ਕਿਸੇ ਨੇ। ਕਿ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਬੰਦਿਆ, ਹਰ ਸ਼ੈ ਨੇ ਆਖਿਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਕਿਸੇ ਨੇ ਨਹੀਂ। ਜਿਵੇਂ ਕੋਈ
ਪੂਰੇ ਜ਼ੋਰ ਨਹੀਂ ਸੀ।
ਫਕੀਰ ਗੱਲ ਕਰਦਾ, ਕਹਿੰਦਾ ਜਦੋਂ ਕੋਈ ਬਜ਼ੁਰਗ ਅਸੀਂ ਜਾਂਦੇ ਆ ਨਾ, ਕਹਿੰਦਾ ਕਿਸੇ ਦੀ ਮਰਗ ਤੇ, ਜਦੋਂ ਕਿਸੇ ਦੀ ਮਰਗ ਤੇ ਜਾਂਦੇ ਆ, ਕਹਿੰਦਾ ਅਸੀਂ ਕਹਿੰਦੇ ਭਾਈ ਸਬਰ ਕਰ, ਭਾਈ ਸਬਰ ਕਰ। ਕਹਿੰਦਾ ਕਿਸੇ ਦੀ ਮਾਂ ਦੀ ਮਰੀ ਤੇ ਗਿਆ ਮੈਂ, ਬਜ਼ੁਰਗ ਗੱਲ ਦੱਸ, ਕਹਿੰਦਾ ਮੈਂ ਕਿਹਾ ਭਾਈ ਸਬਰ ਕਰ, ਕੋਈ ਗੱਲ ਨਹੀਂ। ਕਹਿੰਦਾ ਜਦੋਂ ਆਪਦੀ ਮਾਂ ਮਰੀ ਨਾ, ਫਿਰ ਪਤਾ ਲੱਗਦਾ ਵੀ ਸਬਰ। ਮਜ਼ਮੇ ਤੋਂ ਪੁੱਛੋ, ਜਿਹਨੇ ਆਪਣਾ ਭਰਾ ਖੋਇਆ ਜਵਾਨ, ਉਹਨੂੰ ਪੁੱਛ ਕੇ ਦੇਖ, ਜਿਹਨੇ ਮਾਂ ਖੋਈ ਉਹਨੂੰ ਪੁੱਛ ਕੇ ਦੇਖ ਕਿ ਮੌਤ ਸਬਕ ਦੇ ਕੇ ਜਾਂਦੀ ਹੈ। ਅਸੀਂ ਇਹ ਸਬਕ ਲੈ ਕੇ ਜਾਈਏ ਕਿ ਆਪਾਂ ਕਿਸੇ ਨੇ ਵੀ ਇੱਥੇ ਰਹਿਣਾ ਨਹੀਂਗਾ। ਅਸਲ ਜ਼ਿੰਦਗੀ ਦੇ ਅੰਦਰ ਮਾਲਿਕ ਦੀ ਬੰਦਗੀ ਉਤਰ ਜਾਵੇ, ਮੇਰੇ ਖੁਦਾ ਦੇ ਹੁਕਮ ਉਤਰ ਜਾਣ, ਕਲਮਾ, ਨਮਾਜ਼, ਰੋਜ਼ਾ, ਜ਼ਕਾਤ ਉਤਰ ਜਾਵੇ। ਤੁਰੇ ਫਿਰਦੇ ਵੀ ਉਹਦਾ ਕਲਮੇ ਦਾ ਮੂੰਹ ਤੇ ਵਿਰਦ ਰੱਖਿਆ ਕਰੋ। ਜਦੋਂ ਕਬਰਾਂ 'ਚ ਪਾਏ, ਉੱਥੇ ਕੋਈ ਨਹੀਂ ਫਿਰ ਕਿਸੇ ਦਾ ਸੰਗੀ ਸਾਥੀ, ਕੋਈ ਨਹੀਂ ਕਿਸੇ ਦਾ ਸੰਗੀ ਸਾਥੀ, ਉੱਥੇ ਸਿਰਫ ਔਰ ਸਿਰਫ ਅਮਾਲ ਚੱਲਣਗੇ ਬੰਦੇ।